ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੇਖਦੇ ਹਾਂ ਗੁਰਨਾਜ ਕੀ ਕਰਨ ਡਿਆ।
ਉਹ ਕਿੱਥੇ ਫਸ ਗਿਆ?
ਕੀ ਹੋ ਗਿਆ? ਉਹ ਲੱਤ ਫਸ ਗਈ। ਇਹ ਕਿਵੇਂ ਫਸ ਗਈ? ਓਏ ਹੋਏ, ਚਲੋ ਚਲੋ, ਬੱਚੇ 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 ਬੱਚੇ, ਇਹ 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 ਨਿਕਲ ਗਿਆ, ਨਿਕਲ ਗਿਆ।
ਗੁਰਨਾਜ ਕਿੱਥੇ ਫਸਿਆ ਸੀ?
ਗੁਰਨਾਜ ਕਿੱਥੇ ਫਸ ਗਿਆ ਸੀ? ਦੱਸਿਓ, ਕਿੱਥੇ ਫਸ ਗਿਆ ਇਹ?
ਅੱਜ ਨਾ ਉਹ ਬਣਿਆ ਹੈ। ਵਾਲ ਧੋਤੇ ਆ ਨਾ, ਉਹ ਜਿਹੜੇ ਆਉਂਦੇ ਨਹੀਂ ਹੁੰਦੇ ਬਾਬੇ, ਟੱਲੀ ਵਾਲੇ ਬਾਬੇ ਜਾਂ ਨਾਰਦ ਮੁਨੀ।
ਟੱਲੀ ਵਾਲਾ ਬਾਬਾ ਇਹ ਕੀ ਹੁੰਦਾ?
ਨਾਰਾਇਣ।
ਇਹ ਕੀ ਹੁੰਦਾ? ਇਹ ਕੀ ਹੁੰਦਾ?
ਹੱਸਣ ਦੀ।
ਹਾ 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 ਕਰਕੇ। ਬਣੀਆਂ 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 ਕਰਦਾ, ਬਣੀਆਂ ਬਣੀਆਂ ਕਰਦਾ, ਬਣੀਆਂ ਬਣੀਆਂ ਕਰਦਾ, ਬਣੀਆਂ ਕਰਦਾ, ਬਣੀਆਂ। ਆ ਫੂਕਾਂ ਹੀ ਵਾ ਮਾਰ।
ਫੂਕ ਕਿਹਨੂੰ ਮਾਰਨ ਡੇ ਹੁਣ? ਕਿਹਨੂੰ ਫੂਕ ਮਾਰਨ ਡੇ ਹੁਣ?
ਓਏ ਓਏ ਓਏ।
ਹਾਂਜੀ, ਮੈਂ ਹੱਥ ਰੱਖਿਆ। ਮੰਮ, ਡੈਡੀ ਨੂੰ ਚਾਹ ਬਣਾ ਕੇ ਦੇਤੀ? ਉਹ ਹੱਥਾਂ ਨਾਲ ਕਰਨ ਦੀ ਉਦਾਂ ਹੀ।
ਨਹੀਂ, ਮਤਲਬ ਜੀ ਦੀ ਲਾਏ ਨਾ ਉਹਨੂੰ ਫਿਰ।
ਪਿੱਛੇ ਡਿੱਗ ਪੈਣਾ, ਥੋੜੀ ਗਾਂਹ ਹੋ ਜਾਓ, ਥੋੜੀ ਗਾਂਹ ਹੋ। ਥੱਲੇ ਉਹਨੂੰ ਸਟੂਲ। ਚੱਲ ਬਸ ਠੀਕ ਹੈ, ਪਕਾ ਲਓ।
ਉਧਰ ਖੜੀ ਕਰੋ।
ਬਣ ਗਈ, ਬਣ ਗਈ। ਉਹ ਵੱਡੀ ਮੰਮਾ ਨੂੰ ਦੇ ਦੋ, ਸੇਕ ਦੇਣਗੇ। ਤੰਦੂਰ ਵਾਲੇ ਪ੍ਰਸ਼ਾਦੇ ਸਾਡੇ ਘਰ ਸਾਰੇ ਹੀ ਬੜੇ ਖੁਸ਼ ਹੋ ਕੇ ਖਾ ਲੈਂਦੇ ਆ। ਇਸੇ ਕਰਕੇ ਅਸੀਂ ਛੋਟਾ ਜਿਹਾ ਤੰਦੂਰ ਲਿਆ ਕੇ ਰੱਖਿਆ, ਰਲ ਮਿਲ ਕੇ ਸਾਰੇ ਲਾ ਲੈਂਦੇ ਇੱਥੇ। ਅਸੀਂ ਤੇ ਮਿਕਸ ਗ੍ਰੇਨ ਵਾਲੇ ਵੀ ਇੱਥੇ ਬਣਾ ਲੈਂਦੇ, ਬੜੇ ਵਧੀਆ ਬਣ ਜਾਂਦੇ ਆ। ਤੁਸੀਂ ਵੀ ਟਰਾਈ ਕਰਕੇ ਵੇਖਿਓ, ਨਾਲੇ ਹੈਲਦੀ ਬਣਦੇ ਆ। ਗੈਸ ਤੇ ਜਿਹੜਾ ਡਾਇਰੈਕਟ ਫੁਲਕਾ ਸੇਕਦੇ ਆ, ਉਹ ਤੇ ਬਿਲਕੁਲ ਵੀ ਹੈਲਦੀ ਨਹੀਂ ਹੁੰਦਾ ਨਾ। ਇਹ ਤੇ ਬਹੁਤ ਵਧੀਆ ਬਣਦੇ ਆ।
ਆਹ ਭੂਨ ਹੋ ਜਾਂਦੇ, ਮੋਟੀ ਮਾੜੀ ਲੱਕੜੀ ਹੋਏ ਨਾ, ਫੇਰ ਰੋਟੀ ਪੱਕਦੀ ਵਧੀਆ।
ਪਾਣੀ ਲਾਏਗੀ, ਉਹ ਵੀ ਬੇਤਲੇ ਬਣੇ।
ਨਹੀਂ ਭੈਣੇ,
ਪਾਣੀ ਲਾ ਕੇ ਬਣਾਉਣੀ।
ਇਹ ਇਹ ਭੈਣ ਜੀ ਕਿਤੇ ਹੱਥ ਨਾ ਵਿੱਚ ਪਾ ਦੇ ਤੇ ਆਪਣੇ ਗੀਸ ਨਾਲ।
ਨਹੀਂ ਪਿੱਛੇ ਹੋ ਜਾਓ।
ਪਾਸੇ ਹੋ ਜਾ ਭਾਈ।
ਚਲੋ ਉਧਰ ਚਲੋ।
ਸਾਡੀ ਗੀਸ ਨਾਲ ਹੱਥ ਪਾ ਦੇ।
ਚਿਪਕ ਗਿਆ, ਜੁੜ ਗਿਆ ਨਾਲ ਹੀ। ਚਲ ਦੇ ਦੋ, ਬਣ ਗਿਆ, ਦੇ ਦੋ, ਪਕਾ ਦੇਣਗੇ, ਦੇ ਦੋ। ਉਹ ਵੇਖੋ, ਉਹਨੂੰ ਵੇਲ ਲਿਆ ਕਿੱਡਾ ਸੋਹਣਾ।
ਹਾਂਜੀ ਹਾਂਜੀ ਹਾਂਜੀ।
ਖਲੋ ਜਾ, ਖਲੋ ਜਾ, ਲਾਉਨੇ, ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ।
ਲੈ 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 ਲੈ।
ਉਹ ਵੇਖਿਆ ਮੈਂ।
ਉਹ ਨਾ ਦੀ ਰੋਟੀ ਬਣ ਗਈ।
ਮੇਰੀ ਲੱਗੀ।
ਆਹ ਵੇਖੋ, ਆਹ ਵੇਖੋ, ਫੁਲਕਾ ਪੱਕੇ ਨੇ। ਇਧਰੋਂ ਦੀ ਆਓ, ਇਧਰੋਂ ਆਓ, ਮੇਰੇ ਕੋਲ ਵਿਖਾਵਾਂ ਮੈਂ ਤੁਹਾਨੂੰ। ਹਾਂ, ਉਹ ਵੇਖੋ, ਨਾਜ ਦੇ ਫੁਲਕੇ ਪੱਕਣ ਨੇ ਨਿੱਕੇ ਨਿੱਕੇ।
ਹਾਂ।
ਉਹ ਵੇ, ਉਹ ਵੇਖੋ, ਵੇਖੋ, ਵੇਖੋ।
ਲਾਦੋ ਦਾ ਲੈ ਕੇ ਨਾ ਫੇਰ ਲੱਗੇਗਾ ਸੋਹਣਾ।
ਇਹ ਕੀ ਹੋਣ ਡਿਆ?
ਗੁਰਨਾਜ਼ ਦੀਆਂ ਜੂੜੀਆਂ ਕੀਤੀਆਂ ਨੇ ਤੇ ਗੁਰਨਾਜ਼ ਕਹਿਣ ਡਿਆ ਟੈਡੀ ਦੀਆਂ ਵੀ ਜੂੜੀਆਂ ਕਰ ਦੋ।
ਜਿਵੇਂ ਮੈਂ ਇਦਾਂ ਕਰਨੀ ਆ, ਉਵੇਂ ਕਰਨ ਦੀ। ਚਲੋ ਪਾ ਦੋ ਰਬੜ, ਪਾ ਦੋ,
ਹਾਂ, ਮੂੰਹ ਮੂੰਹ 'ਚ ਭਵੜ ਪਾ ਕੇ ਖਿੱਚਣ ਡਿਆ। ਚਲੋ ਟੈਡੀ ਦੀਆਂ ਜੂੜੀਆਂ ਵੀ ਕਰ ਦੋ, ਕਰ ਦੋ ਨਾ ਜੀ।
ਪਾ ਦਈਏ। ਹੂੰ
ਸਵੇਰੇ ਸਵੇਰੇ ਮਸਤੀ ਸ਼ੁਰੂ ਹੋ ਗਈ ਏ। ਪਿੱਛੇ ਨਾ ਡਿੱਗ ਪਿਓ, ਕੰਢੇ ਤੇ ਬੈਠੇ ਹੋ।
ਆ ਲਓ, ਇੱਥੇ ਪਾਓ।
ਚਲੋ ਪਾ ਦੋ, ਪਾ ਦੋ, ਕਰ ਦੋ ਜੂੜੀਆਂ ਦੀਆਂ ਸੋਹਣੀਆਂ ਜੂੜੀਆਂ। ਓਏ, ਉਹਦੇ ਕੰਨਾਂ ਨੂੰ ਰਬੜਾਂ ਪਾਉਣ ਲਈ। ਇਹ ਤੇ ਕੰਨ ਨੇ ਪੁੱਤ, ਕੰਨਾਂ ਤੇ ਜੂੜੀਆਂ ਥੋੜ੍ਹੀ ਹੁੰਦੀਆਂ ਨੇ।
ਉਹਦੀਆਂ ਇੱਥੇ ਨੇ, ਕੰਨਾਂ ਦੇ ਹੀ ਨੇ।
ਜੂੜੀਆਂ ਦੇ ਵਾਲਾਂ ਬਣੀਆਂ ਸੋਹਣੀਆਂ ਜੂੜੀਆਂ।
ਸੋਹਣਾ ਬਣ ਗਿਆ ਸਾਡਾ ਟੈਡੀ।
ਊ ਨਾਜ ਵਰਗਾ ਹੋ ਗਿਆ, ਨਾਜ ਵਰਗਾ। ਯਾ ਯਾ।
ਬੇਬੀ ਦੀਆਂ ਜੂੜੀਆਂ ਕਿੱਥੇ? ਗੁਰਨਾਜ ਦੀਆਂ ਜੂੜੀਆਂ ਕਿੱਥੇ? ਉਹ
ਚਲੋ ਜੀ, ਹੁਣ ਸੋਹਣੇ ਸੋਹਣੇ ਬਣ ਗਏ ਨੇ ਦੋਨੋਂ ਹੀ, ਟੈਡੀ ਵੀ ਤੇ ਗੁਰਨਾਜ ਵੀ।
ਇਹਦੀ ਵੀ ਕਰਦੀ ਹੈ,
ਅੱਛਾ, ਉਹਦੀ ਵੀ ਕਰਨੀ ਹੈ।
ਇਹਦੀ ਤੇ ਹੋਈ ਹੈ, ਵੇਖੋ ਸੋਹਣੀ ਜੁੜੀ ਹੈ।
ਬਸ ਜੂੜੀਆਂ ਕਰਦੇ ਰਹੋਗੇ, ਹੋਰ ਮਾਮ ਨਹੀਂ ਕਰਨੇ? ਇਦਾਂ ਦੇ ਕਿੰਨੇ ਟੈਡੀ, ਸਾਰਿਆਂ ਦੀ ਜੂੜੀਆਂ ਕਰਨੀਆਂ।
ਇਹਨੂੰ ਆ ਇੱਥੇ ਆ ਆ ਨਾ, ਇਹਨੂੰ ਫੂਕ ਮਾਰਨ ਦੀ ਹੈ ਕਿ ਇਹਨੂੰ ਸੱਟ ਲੱਗੀ ਹੈ।
ਅੱਛਾ,
ਸੱਟ ਲੱਗ ਗਈ ਸੀ ਇਹਨੂੰ। ਲਿਆਓ ਮੈਂ
ਜ਼ਖਮ ਹੋ ਗਿਆ। ਚਲੋ ਹੁਣ ਉਹਦੀ ਵੀ ਜੂੜੀ ਹੋਏਗੀ।
ਹਾਂ ਹਾਂ, ਉਹ ਵੇਖੋ, ਹੱਥ ਕਰਕੇ ਮੂੰਹ ਚ ਪਾ ਕੇ ਖਿੱਚਣ ਡਈ ਮੰਮਾ ਵਾਂਗੂ।
ਲਿਆ ਮੈਂ ਪਾ ਕੇ ਦਾਂ, ਇੱਥੇ ਪਾਓ।
ਓ ਓ
ਇਹਦੇ ਉੱਤੇ ਪਾਓਗੇ ਤੇ ਫੇਰ ਹੀ ਵੱਲਦਾ ਕਿ ਇਦਾਂ ਇਦਾਂ ਥੋੜੀ ਹੋਣਾ।
ਚਲੋ ਜੀ, ਹੋ ਗਈ ਚੂਰੀ ਕਲੈਪਿੰਗ। ਚਲੋ ਘੁੰਮੋ ਫਿਰੋ ਹੁਣ, ਖੇਡੋ ਮੱਲੋ। ਚਲੋ ਕੀ ਸੀ? ਮੈਂ ਪਹਿਲਾਂ ਹੀ ਕਹਿ ਦਿਆ, ਕੰਡੇ ਤੇ ਬੈਠਾ ਡਿੱਗ ਪੈਣਾ ਇਹਨੇ। ਡਿੱਗ ਪਿਆ ਸੋਫੇ ਤੋਂ, ਮੈਂ ਬਚਾ ਗਿਆ, ਸੱਟ ਨਹੀਂ ਲੱਗੀ। ਗੁਰਨਾਜ, ਕੀ ਹੋਇਆ ਜੀ? ਗਿੱਗ ਗਿਆ ਜੀ? ਹੈ, ਗਿੱਗ ਗਿਆ ਜੀ?
ਹਾਂਜੀ ਕਹੀਦਾ, ਹਾਂਜੀ ਗੱਲਾਂ ਕਰਿਆ ਕਰੋ ਹੁਣ। ਹਾਂਜੀ ਕਹੀਦਾ।
ਮੈਂ ਵੱਡਾ ਹੋ ਗਿਆ, ਗੱਲਾਂ ਕਰਿਆ ਕਰੋ।
ਨਿੱਕਾ ਜਿਹਾ ਪਾਪਾ ਹਜੇ ਕਿੱਥੇ ਵੱਡਾ ਹੋ ਗਿਆ।
ਇਹ ਕਿੱਕੋ ਜਿਹਾ ਪੰਮਾ ਜੀ, ਮਾਮਾ ਵੱਡੇ ਵੱਡੇ ਕਰਦਾ।
ਇਹ ਹੈਂਡ ਤੇ ਵੱਜ ਜਾਣੀ ਐ।
ਕਿੱਥੇ ਮਾਉ? ਓਏ ਓਏ, ਕੈਟੀ ਬਣੀ ਸੀ।
ਮਾਊ ਬਣੀ
ਅੱਛਾ ਅੱਛਾ,
ਕਿਵੇਂ ਕਰਦੀ ਹੈ ਮਾਊ?
ਕੈਟੀ ਕਿੱਦਾਂ ਕਰਦੀ ਨਾਲ? ਕੈਟੀ ਕਿੱਦਾਂ ਕਰਦੀ ਸੀ? ਇਹ ਕੀ ਹੁੰਦਾ? ਲਓ ਜੀ, ਮੰਮੀਆਂ ਦੋ ਦੋ ਲੱਗੀਆਂ ਰਸੋਈ ਦੇ ਵਿੱਚ।
ਮੰਮੀਆਂ ਦੋ ਦੋ ਲੱਗੀਆਂ ਰਸੋਈ 'ਚ।
ਕੰਮ ਵੀ ਕੋਈ ਕੀਤਾ ਕਿ ਨਹੀਂ?
ਨਾ।
ਬਣਾਇਆ ਕੀ ਅੱਜ?
ਅੱਜ ਬਣੇ ਦਾਲ ਕੱਦੂ।
ਦਾਲ ਕੱਦੂ ਤੇ ਨਾਲ ਚੌਲ,
ਨਾਲ ਫੁਲਕੇ।
ਨਾਲ ਫੁਲਕੇ। ਡੈਡੀ ਸਲਾਦ ਖਾਣ ਡਏ ਨੇ, ਡੈਡੀ ਫੋਨ ਤੇ ਗੱਲ ਕਰਨ ਡਏ ਨੇ। ਆਹ ਸਾਡੀ ਲਾਈਟ ਟੁੱਟ ਗਈ ਸੀ ਡਿੱਗ ਕੇ, ਗੁਰਨਾਜ ਨੇ ਸੁੱਟ ਦਿੱਤੀ ਸੀ, ਦੋ ਟੋਟੇ ਹੋ ਗਏ। ਫਿਰ ਅਸੀਂ ਜੋੜ ਜਾੜ ਕੇ ਅੱਜ ਠੀਕ ਕੀਤੀ ਆ, ਪਰ ਇਹ ਆ ਵੀ ਚੱਲਦੀ ਹੈ, ਜਗਦੀ ਹੈ, ਬਚ ਗਈ ਹੈ। ਹੁਣ ਇਹਨੂੰ ਸਾਂਭ ਕੇ ਰੱਖਿਆ ਕਰਾਂਗੇ ਗੁਰਨਾਜ ਦੇ ਹੱਥਾਂ ਤੋਂ ਦੂਰ। ਗੁਰਨਾਜ ਕੀ ਕਰਨ ਡਿਆ? ਗੁਰਨਾਜ ਕੀ ਕਰਨ ਡਿਆ? ਮੈਨੂੰ ਦੇ ਦਿਓ, ਮੈਨੂੰ ਦੇ ਦਿਓ ਚੀਜੀ, ਚੀਜੀ ਦਿਓ, ਦਿਓ।
ਲਓ ਜੀ, ਗੁਰਨਾਜ ਦੀ ਟੇਬਲ ਐਕਸਪ੍ਰੈਸ ਆ ਗਈ ਹੈ। ਪੀ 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 ਬੂਟੇ ਲੈਣ ਡਿਆ ਨਾਜ। ਜਿਹੜੀ ਚੀਜ਼ ਲੱਭੇ ਉਹਨੂੰ ਹੀ ਖੇਡ ਬਣਾ ਲਈਏ।
ਨਾਈਟ ਟਾਈਮ ਮਸਤੀ।
ਲਓ ਜੀ, ਅੱਜ ਬਣਿਆ ਦਾਲ ਕੱਦੂ ਤੇ ਨਾਲ ਰਾਇਤਾ, ਚੌਲ, ਸਲਾਦ, ਖੀਰੇ ਦੇ ਟਮਾਟਰ ਦਾ, ਨਾਲ ਫੁਲਕੇ। ਖਾ ਕੇ ਵੇਖਦੇ ਆ ਸਵਾਦ, ਵੇਖਣ ਨੂੰ ਸਵਾਦ ਹੀ ਲੱਗਣ ਦਾ, ਸਵਾਦ ਹੋਏਗਾ ਹੀ। ਰਾਇਤੇ ਨਾਲ ਚੌਲ ਅਸੀਂ ਪਸੰਦ ਕਰਨੇ ਆ ਸਾਰੇ ਹੀ, ਮਜ਼ਾ ਆਉਂਦਾ ਖਾਣ ਦਾ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਕਿਹੜਾ ਰਾਇਤੇ ਨਾਲ ਚੌਲ ਪਸੰਦ ਕਰਦਾ ਵਾ।
ਆਜੋ ਆਜੋ ਆਜੋ, ਫਟਾਫਟ ਫਟਾਫਟ, ਥੋੜੀ ਦਾਲ ਹੈਗੀ ਤੁਹਾਡੀ।
ਉਹ ਫਰਾਈ ਪੈਨ ਕਾਹਦੇ ਲਈ ਲਿਆ ਕੇ ਰੱਖਿਆ?
ਪਾਣੀ ਗਰਮ ਕਰਕੇ ਲਿਆਂਦਾ ਸੀ, ਘੜੇ ਦਾ ਪਾਣੀ ਗਰਮ ਹੋ ਜਾਂਦਾ ਨਾ, ਗੁਰਨਾਜ ਦੇ ਨਜ਼ਾਰੇ ਲੱਗ ਗਏ ਬਸ।
ਘੜੇ ਦਾ ਪਾਣੀ ਠੰਡਾ ਹੋ ਜਾਂਦਾ,
ਘੜੇ ਦਾ ਪਾਣੀ ਠੰਡਾ ਹੋ ਜਾਂਦਾ।
ਇਸ ਕਰਕੇ ਕੋਸਾ ਕਰਕੇ ਪੀਂਦੇ ਆ।
ਹਾਂ, ਤੇ ਗੁੱਸਾ ਕਰਕੇ ਲਿਆਂਦਾ ਇਹ। ਇਹਨਾਂ ਉਹਨੂੰ ਨਹੀਂ ਲਿਆਉਂਦਾ ਇੱਥੇ ਨਾ। ਆਓ ਪਾਣੀ ਪੀਤਾ ਜਾ,
ਐਦਾਂ ਕੌਣ ਪਾਣੀ ਪੀਂਦਾ ਨਾਜ? ਗਲਾਸ ਚ ਪਾ ਕੇ ਪੀਵੀਦਾ।
ਡੋਗੀ ਬਣ ਗਿਆ।
ਚਲੋ, ਸਤਿ ਸ਼੍ਰੀ ਅਕਾਲ ਕਰਦੇ
ਆ ਪੀ, ਆ ਪੀ।
ਸੋ ਦੋਸਤੋ, ਆਸ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਵਲੌਗ 'ਚ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।